ਤੇ ਇੱਕ ਇਹੀ ਸਨੇਹਾ ਹੈ ਕਿ ਬੱਚਿਆਂ ਦੀ ਮਿਹਨਤ ਤੇ ਹੈ ਹੀ ਹੈ ਨਾ ਨਾ ਟੀਚਰਸ ਨੇ ਬਹੁਤ ਜ਼ੋਰ ਲਾਇਆ ਹੈ ਇਹਨਾਂ ਲਈ ਦਿਨ ਰਾਤ ਉਹਨਾਂ ਨੇ ਵੀ ਮਿਹਨਤ ਕੀਤੀ ਹੈ ਪ੍ਰੋਪਰ ਟਾਈਮ ਟੂ ਟਾਈਮ ਇਹਨਾਂ ਨੂੰ ਸਟਡੀ ਮਟੀਰੀਅਲ ਸਾਡੇ ਵੱਲੋਂ ਸਪੋਰਟ ਸ਼ਡਿਊਲ ਦੇ ਰਿਹਾਉਣ ਇੰਸਟੀਚਿਊਟ ਵੱਲੋਂ ਵੀ ਦੇ ਰਿਹਾਉਣ ਇੰਸਟੀਚਿਊਟ ਵੱਲੋਂ ਪ੍ਰੋਪਰ ਡਾਊਟ ਸੈਸ਼ਨਸ ਕੰਡਕਟ ਕੀਤੇ ਗਏ ਇਹਨਾਂ ਲਈ ਡਾਊਟਸ ਮੀਨਸ ਕਿ ਜਦੋਂ ਅਪਾ ਇੱਕ ਟੌਪਿਕ ਕਰਾ ਦਿੰਦੇ ਆ ਤੇ ਬੱਚਾ ਘਰ ਜਾ ਕੇ ਪੜਦਾ ਉਹ ਜੇ ਕੋਈ ਮੁਸ਼ਕਲ ਆਂਦੀ ਹੈ ਕਿਸੇ ਉਸ ਟੌਪਿਕ ਨੂੰ ਦੁਬਾਰਾ ਕਰਾਇਆ ਜਾਂਦਾ ਇੰਡੀਵਿਜੂਲੀ ਵੀ ਕਰਾਇਆ ਜਾਂਦਾ ਬੱਚੇ ਨੂੰ ਅਲੱਗ ਟਾਈਮ ਦੇ ਵਿੱਚ ਤੇ ਇਹ ਹਫਤਾ ਸਾਲ ਦੋ ਸਾਲ ਚੱਲਦਾ ਰਿਹਾ ਜਿਸ ਦੇ ਸਿੱਟੇ ਵੱਜੋਂ ਅੱਜ ਬੱਚਿਆਂ ਨੇ ਆਪਣੇ ਫਾਈਨਲ ਐਗਜ਼ਾਮਸ ਤੋਂ ਬਹੁਤ ਅੱچھے ਅੰਕ ਪ੍ਰਾਪਤ ਕੀਤੇ ਨੇ ਸਰ। ਬਿਲਨੇ ਬੱਚਾ ਨੇ ਇਸ ਵਾਰ ਜਿਹੜਾ ਪਾਸ ਹੋਇਆ। ਦੇਖਿਓ ਰਿਜ਼ਲਟ 100% ਰਿਹਾ ਹੈ। ਜਿੰਦੇ ਚੋਂ ਮੈਂ ਕਹਾਂਗਾ 80% ਬੱਚਿਆਂ ਦੇ ਅਬਵ 90% ਮਾਰਕਸ ਆਏ ਨੇ। ਲਾਇਬ੍ਰੇਰੀ ਸਟੂਡੈਂਟ ਹੈਜ਼ ਕਲੀਅਰਡ ਵਿਦ ਫਲਾਈਂਗ ਕਲਰਸ ਐਂਡ ਸਮ ਆਫ ਥੈਮ ਐਂਡ ਮੈਨੀ ਆਫ ਥੈਮ ਆਈ ਊਡ ਸੇ ਹੈਵ ਕਲੀਅਰਡ ਕੰਪੀਟੀਟਿਵ ਐਗਜ਼ਾਮਸ ਆਲਸੋ। ਨਾ ਮੇਰਾ ਅਗਲੇ ਆਪਾਂ ਜਾਣਦੇ ਆ ਕਿ ਹਰ ਸਾਲ ਵਿੱਚ ਬੱਚਾ ਬਹੁਤ ਬੱਚਾ ਬੜੀ ਤਕਨੀਕ ਤੇ ਦੋ ਪ੍ਰੋਗਰਾਮ ਨੂੰ ਜੀ ਤਾਂ ਪਰ ਹਰੇਕ ਦੇ ਵਿੱਚ ਜੋ ਬੱਚੇ ਜੋ ਸਾਡੇ ਕੋਲ ਆ ਕੇ ਸਿੱਖਣਾ ਚਾਹੁੰਦੇ ਨੇ ਉਹਨਾਂ ਵਾਸਤੇ ਕੀ ਕੰਮ ਕਰਦਾ ਮੇਰਾ ਇਹ ਇੱਕ ਸੁਨੇਹਾ ਹੈ ਸਾਰੇ ਬੱਚਿਆਂ ਲਈ ਕਿ ਮਿਹਨਤ ਦਾ ਕੋਈ ਵੀ ਸਬਸਟੀਟਿਊਟ ਨਹੀਂ ਹੁੰਦਾ ਮਿਹਨਤ ਤੇ ਤੁਹਾਨੂੰ ਕਰਨੀ ਪਈ ਬਟ ਮਿਹਨਤ ਅਗਰ ਪ੍ਰੋਪਰ ਗਾਈਡੈਂਸ ਨਾਲ ਕੀਤੀ ਜਾਵੇ ਸਹੀ ਦਿਸ਼ਾ ਨਿਰਦੇਸ਼ ਦੇ ਨਾਲ ਕੀਤੀ ਜਾਵੇ ਤਾਂ ਉਸ ਦਾ ਰਿਜ਼ਲਟ ਹਮੇਸ਼ਾ ਪੋਜ਼ਿਟਿਵ ਆਉਂਦਾ ਹੈ ਤੇ ਅਸੀਂ ਆਪਣੇ ਲਕਸ਼ੇ ਨੂੰ ਵੀ ਪ੍ਰਾਪਤ ਕਰਦੇ ਹਾਂ ਤੋਂ ਸਵਾਗਤ ਹੈ ਬੱਚਿਆਂ ਦਾ ਸਾਡੇ ਕੋਲ ਵਿਜ਼ਿਟ ਕਰਨ ਅਤੇ ਉਹਨਾਂ ਦਾ ਅਗਰ ਸੁਪਨਾ ਹੈ ਕੰਪੀਟੀਟਿਵ ਐਗਜ਼ਾਮ ਜਿਵੇਂ ਕਿ ਮੈਡੀਕਲ ਨਾਨ ਮੈਡੀਕਲ ਕਮਰਸ ਵਿੱਚ ਨੀਟ ਆਈਟੀ ਜੇ ਐਂਡੀ ਵਰਗੇ ਐਗਜ਼ਾਮ ਨੂੰ ਕਲੀਅਰ ਕਰਕੇ ਅਗਰ ਉਹ ਆਉਣ ਵਾਲੇ ਸਮੇਂ ਚ ਅੱਛੇ ਡਾਕਟਰ ਇੰਜੀਨੀਅਰ ਯੂ نو ਆਰਮੀ ਆਫੀਸਰ ਬੰਨਣਾ ਚਾਹੁੰਦੇ ਹੋ ਤੇ ਉਹ ਇੱਕ ਵਾਰ ਬਿਰਾਨ ਇੰਸਟੀਚਿਊਟ ਰਾਨੀਕਾਬਾਦ ਅੰਮ੍ਰਿਤਸਰ ਜ਼ਰੂਰ ਵਿਜ਼ਿਟ ਕਰੋ ਮੇਰਾ ਨਾਮ ਸਿਮਰਪ੍ਰੀਤ ਸਿੰਘ ਹੈ ਜੀ ਇਸ ਕਲਾਸ ਦੇ ਵਿੱਚ ਸਿਖਿਆ ਮੈਂ ਕਲਾਸ 11 ਦੇ ਮਿੱਟ ਦੇ ਵਿੱਚ ਆਇਆ ਹੀ ਇੱਥੇ ਤੇ ਉਸ ਤੋਂ ਬਾਅਦ ਫਿਰ ਮੈਂ ਤਿਆਰੀ ਸ਼ੁਰੂ ਕੀਤੀ ਆਪਣੀ ਤੇ ਫਿਰ ਉਸ ਤੋਂ ਬਾਅਦ ਜਈ ਮੈਨਸ ਦੀ ਤਿਆਰੀ ਸ਼ੁਰੂ ਕੀਤੀ ਮੈਂ 12ਵੀਂ ਦੇ ਵਿੱਚ ਆ ਕੇ ਕਿ 11ਵੀਂ ਦੇ ਮਿੱਟ ਦੇ ਵਿੱਚ ਤਾਂ ਮੈਨੂੰ ਪਤਾ ਵੀ ਨਹੀਂ ਜਈ ਮੈਨਸ ਦਾ ਫਿਰ ਉਸ ਤੋਂ ਬਾਅਦ ਮੈਂ ਜਦੋਂ ਤਿਆਰੀ ਸ਼ੁਰੂ ਕੀਤੀ ਫਿਰ ਮੈਨੂੰ ਪਤਾ ਲੱਗਾ ਕੁਐਸਚਨਸ ਦੇ ਟਫਨੈਸ ਲੈਵਲ ਫਿਰ ਉਸ ਤੋਂ ਬਾਅਦ ਜਿਵੇਂ ਹੋਣਾ ਮੇਰਾ ਜਈ ਮੈਨਸ ਕਲੀਅਰ ਹੋ ਚੁਕਿਆ ਹੈ ਤੇ ਕਟ-ਆਫ ਮੈਂ ਕਲੀਅਰ ਕਰ ਲਈ ਹੈ ਹੁਣ ਐਨਆਈਟ ਜਾਂ ਪੈਕ ਟੈਕਨਿਡਗੇਟਰੀ ਜਿੱਥੇ ਮਿਲਦੀ ਸੀ ਸੀਟ ਤੇ ਆ ਗਿਆ ਲੈ ਨਾ ਮਰੋਂ ਦੀ ਕਿਚਨ ਸਕੂਲ ਵਰਗੀ ਕਿਹੜਾ ਬੀ ਉਹ ਸੀ ਨਾਲ ਜੁੜੇ ਸੀ ਜੋ ਅਸਲ ਹੈ ਜਮੂਨ ਸੀ ਉਹਨਾਂ ਨਾਲ ਬੁਣ ਕਰਦੇ ਨਜ਼ਰ ਆ ਹਾਂਜੀ ਹਾਂਜੀ ਬਹੁਤ ਵਧੀਆ ਟੀਚਰਸ ਹੈਗੇ ਸਾਰੇ ਫਿਜ਼ਿਕਸ ਵਾਲੇ ਸਰ ਵੀ ਬਹੁਤ ਵਧੀਆ ਹੀ ਮੈਥਸ ਵਾਲੇ ਸਰ ਤਾਂ ਬਹੁਤ ਜ਼ਿਆਦਾ ਵਧੀਆ ਪੜ੍ਹਾਉਂਦੇ ਸੀ ਕੈਮਿਸਟਰੀ ਵਾਲੇ ਸਰ ਵੀ ਬਹੁਤ ਵਧੀਆ ਸੀ ਤੁਹਾਡੀ ਸਟੱਡੀ ਦੇ ਵਿੱਚ ਇਹਨਾਂ ਦਾ ਕਿੰਨਾ ਰੋਲ ਸਾਰਾ ਰੋਲ ਹੀ ਉਹਨਾਂ ਦਾ ਹੈ My name is Harman. मैं यहाँ पे 2023 में जुड़ा था यहाँ पे यहाँ पे बहुत अच्छे मतलब सर्व हैं। तो यहाँ पे मतलब रेगुलर डाउट्स क्लियर होते हैं और मतलब हमारी पढ़ाई में हमारे टीचर्स का बहुत बड़ा रोल होता है और रेगुलरली डाउट्स वगैरह मतलब ठीक है बट इन्होंने सिर्फ पढ़ाते ही थे रेगुलरली मतलब क्लास के बाद एक एक्स्ट्रा क्लास बोलते थे अगर मतलब यहाँ पे नहीं भी क्लियर हो तो रहे थे लोग तो <सा> तो क्या समझते कैसा रिकमेंड किया कई बच्चों कि ये बहुत अच्छा एक्सपीडेंट है मेरे और भी कई मतलब मेरे फैमिली घर के उनको भी कमेंट किया जो यहाँ पे आज पढ़ रहे हैं जीवन

ਦਾ ਮਿਹਨਤ ਕੀਤੀ ਆ ਸਾਨੂੰ ਟਾਈਮ ਟੂ ਟਾਈਮ ਸਾਰਾ ਕੁਝ ਡੀਪੀਪੀਸ ਪ੍ਰੋਵਾਈਡ ਕੀਤਾ ਹੈ ਸਾਰਾ ਕੁਝ ਟੈਸਟ ਵੀ ਬਹੁਤ ਅੱਛੇ ਲੈਵਲ ਦੇ ਪਾਏ ਆ ਨਾ ਕਿ ਬੋਰਡ ਜੀ ਪਰ ਕੰਪੀਟੀਸ਼ਨ ਕੰਪੀਟੀਟਿਵ ਇਗਜ਼ਾਮਸ ਲਈ ਬਹੁਤ ਵਧੀਆ ਤਿਆਰੀ ਕਰਾਇਆ मैं जरूर रिकमेंड करूंगी वैरोन क्योंकि थोड़े थी टीचर्स ना कि सिर्फ स्टडी में ही सागे मेंटली भी बहुत मेहनत कर दिया और मेंटली भी बहुत सही रखिया सानू कि पढ़ाई का ज्यादा बोझ नहीं आन देता मेरा नाम दृष्टि है और मैं प्लस वन में वीरोन आई थी मैंने मेडिकल स्ट्रीम रखी थी प्लस 1 प्लस 2 यहां पे तो का आपकी क्या, क्या तो <laughs> टीचर्स बहुत अच्छे हैं एंड वेरी हेल्पफुल है एंड जब भी इनको हमारे, हमें इनकी जरूरत होती है अवेलेबल फॉर अस एंड हम हमेशा हर चीज नोट्स जो भी हमारे डाउट्स हमेशा हमें क्लियर करते हैं जिससे कि हमारे बोर्ड एग्जामिनेशन में बहुत अच्छे मार्क्स आए हाँ जी बहुत ज़्यादा मदद करेंगे मैं ये बोलूंगी कि आप अः आए और बहुत अच्छी तरह यहाँ पे आपको हर चीज मिलेगी और हर चीज से आपको यहाँ पर स्टडी करवाएंगे जो तो कि आपके लिए बहुत हेल्पफुल इन योर फ्यूचर तो और कहीं जाने की जरूरत नहीं है दिस इज द